ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿਵੇਂ ਤੁਹਾਨੂੰ ਪਤਾ ਹੈ ਵੀ ਆਪਣਾ ਜਿਹੜਾ ਵੀਡੀਓ ਬਣਾਉਣ ਦਾ ਮੰਨ ਲਓ ਮਕਸਦ ਹੁੰਦਾ ਇੱਕ ਫਾਰਮ ਦੀ ਪ੍ਰੋਗਰੈਸ ਦਿਖਾਉਣਾ ਤੇ ਲੋਕਾਂ ਦੇ ਕਮੈਂਟਸ ਦੇ ਜਵਾਬ ਦੇਣੇ। ਪਿਛਲੇ ਦਿਨਾਂ 'ਚ ਮੈਂ ਫਾਰਮ ਦੀ ਕਮਾਈ ਤੇ ਇੱਕ ਵੀਡੀਓ ਪਾਈ ਸੀ, ਲਗਭਗ ਸੀ ਰਿਐਲਿਟੀ ਉਹ, ਤੇ ਕੁਝ ਲੋਕਾਂ ਦੇ ਮਨ 'ਚ ਸੀ ਵੀ ਸ਼ਾਇਦ ਮੈਂ ਕਹਿਣਾ ਵੀ ਇਹ ਧੰਦਾ ਕਮਾਈ ਵਾਲਾ ਹੈ ਨਹੀਂ ਜਾਂ ਇਸ ਧੰਦੇ 'ਚ ਕਮਾਈ ਨਹੀਂ ਹੁੰਦੀ। ਦੇਖੋ, ਲੱਖਾਂ ਕਮਾਉਣਾ, ਕਰੋੜਾਂ ਕਮਾਉਣਾ, ਮੈਂ ਆਹ ਕਰੂੰਗਾ, ਮੈਂ ਉਹ ਕਰੂੰਗਾ, ਇਹਨਾਂ ਚੀਜ਼ਾਂ 'ਤੇ ਮੈਂ ਯਕੀਨ ਨਹੀਂ ਰੱਖਦਾ। ਮੈਂ ਇੱਕ ਆਈਡੀਆ ਰੱਖਦਾ ਹੁੰਦਾ ਵੀ ਤੁਸੀਂ ਜੋ ਕਰਨਾ ਉਹਦਾ ਇੱਕ ਟਾਈਮ ਬਾਉਂਡ ਹੁੰਦਾ। ਜਿਵੇਂ ਆਪਾਂ ਇੱਕ ਦਸ ਕੁ ਮਹੀਨੇ ਪਹਿਲਾਂ ਵੀਡੀਓ ਬਣਾਈ ਸੀ, ਫਾਰਮ ਦਾ ਟੂਰ ਕਰਨ ਨੂੰ ਕਿਹਾ ਗਿਆ ਸੀ, ਉਹਦੇ 'ਚ ਮੈਂ ਕੁਛ ਤੁਹਾਨੂੰ ਆਪਦੇ ਦੱਸੇ ਸੀ ਵੀ ਮੈਂ ਆਹ ਆਹ ਕੰਮ ਕਰਨੇ ਆ, ਤੇ ਆਪਾਂ ਥੋੜ੍ਹੀ ਜਿਹੀ ਉਹ 'ਤੇ ਡਿਸਕਸ ਕਰਾਂਗੇ। ਤੇ ਜਿੰਨਾ ਕੁ ਹੋ ਸਕਿਆ ਮੈਂ ਆਪਦਾ ਫਾਰਮ ਜਾਂ ਆਪਦਾ ਸਮਾਨ ਜਾਂ ਜੋ ਇੰਪਰੂਵਮੈਂਟ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਹੁਣ ਕਮਾਈ ਤੁਸੀਂ ਆਪਦਾ ਆਈਡੀਆ ਲਾ ਲਿਓ ਵੀ ਇਹ ਕਮਾਈ ਹਜ਼ਾਰਾਂ 'ਚ ਹੋਈ ਹੈ, ਇਹ ਲੱਖਾਂ 'ਚ ਹੋਈ ਹੈ ਜਾਂ ਇਹ ਮੰਨ ਲਓ ਨਹੀਂ ਹੋਈ। ਉਹ 'ਚ ਆਪਾਂ ਤੁਹਾਨੂੰ ਦੇਵਾਂਗੇ, ਮੰਨ ਲਓ ਇੱਕ ਆਈਡੀਆ ਦੇਵਾਂਗੇ, ਜੱਜਮੈਂਟ ਤੁਸੀਂ ਕਰ ਲਿਓ। ਜਦੋਂ ਮੈਂ ਵੀਡੀਓ ਸ਼ੁਰੂ ਕਰੀ ਤਾਂ ਉਹ ਵੀਡੀਓ ਮੈਂ ਸ਼ੁਰੂ ਕਰੀ ਸੀ ਸੜਕ 'ਤੇ ਕੰਡੇ ਲੱਗਣ ਤੋਂ, ਵੀ ਇੱਥੇ ਆਪਣਾ ਕੰਡਾ ਲੱਗਿਆ ਹੋਇਆ, ਇੱਥੇ ਆਪਾਂ ਦਫ਼ਤਰ ਪਾਉਣਾ ਹੈ। ਕੰਡਾ ਚਾਰ ਦੀਵਾਰੀ ਦੇ ਵਿੱਚ ਆ ਗਿਆ, ਆ ਬਾਹਰ ਛੱਡਿਆ ਹੋਇਆ, ਚਾਰ ਦੀਵਾਰੀ ਕਰ ਦੋ ਦਫ਼ਤਰ। ਇੱਥੇ ਕਿਹਾ ਸੀ ਆਪਾਂ ਦਫ਼ਤਰ ਪਾਇਆ। ਵਾਰੀ ਵਾਰੀ ਜਿਹੜਾ ਆਪਾਂ ਟਰੈਕਟਰ ਦਿਖਾਈ ਜਾਂਦੇ ਹਾਂ, ਉਦੋਂ ਇੱਕ ਟਰੈਕਟਰ ਆਪਣੇ ਕੋਲੇ ਮਹਿੰਦਰਾ ਹੁੰਦਾ ਸੀ ਜਿਹੜਾ ਕਰੀਬ ਕਰੀਬ ਅੱਸੀ ਨੱਬੇ ਹਜ਼ਾਰ ਦੇ ਸਨ ਅਸੀਂ, ਉਹ ਬਦਲ ਕੇ ਆਪਾਂ ਟਰੈਕਟਰ ਲੈ ਲਿਆ ਸੀ। ਉਹ ਟਰੈਕਟਰ ਮੰਨ ਲਓ ਬਦਲਿਆ ਗਿਆ, ਫਿਰ ਆਪਣਾ ਦਫ਼ਤਰ ਬਣ ਗਿਆ। ਉਸ ਤੋਂ ਬਾਅਦ ਜਦੋਂ ਮੈਂ ਪਿੱਟਾਂ 'ਚ ਆਇਆ ਸੀ ਤਾਂ ਉਦੋਂ ਮੀਂਹ ਪਿਆ ਹੋਇਆ ਸੀ ਅਤੇ ਲਗਭਗ ਮੈਂ ਦੇਖਿਆ ਸੀਗਾ ਵੀ ਉੱਥੇ ਗਾਰਾ ਖੜ੍ਹਾ ਅਤੇ ਮੈਂ ਕਦੇ ਗਾਰਾ ਲੁਕਾਉਣ ਦੀ ਕੋਸ਼ਿਸ਼ ਨਹੀਂ ਕਰੀ ਸੀ। ਜਦੋਂ ਵੀ ਆਪਾਂ ਫਾਰਮ ਦਿਖਾਉਣੇ ਆ, ਜਿੱਥੇ ਕਮੀ ਹੈ ਉਹ ਕਮੀ ਵੀ ਨਾਲ ਦਿਖਾਈ ਜਾਂਦੀ ਹੈ। ਉਦੋਂ ਇੱਥੇ ਜੋ ਮੰਨ ਲਓ ਮੈਂ ਵੀਡੀਓ ਬਣਾਈ, ਪਿੱਟ ਦਿਖਾਏ, ਪਿੱਟਾਂ 'ਚ ਪਾਣੀ ਖੜ੍ਹਾ ਸੀ। ਪਾਣੀ ਖੜ੍ਹਨ ਵੇਲੇ ਮੈਂ ਕਿਹਾ ਸੀ ਵੀ ਇਹ ਆਪਾਂ ਪੱਕੇ ਕਰਨੇ ਆ, ਅਤੇ ਉਹ ਆਪਾਂ ਲਗਭਗ ਬਾਬੇ ਦੀ ਮਿਹਰ ਨਾਲ ਲੌਕ ਟੇਲ ਲਾ ਤੀ। ਲੌਕ ਟੇਲ ਨਾਲ ਗਾਰੇ ਦਾ ਕੰਮ ਅਤੇ ਸਾਈਲੇਜ ਦੀ ਵੇਸਟੇਜ ਘੱਟ ਗਈ। ਉਸ ਤੋਂ ਬਾਅਦ ਆਪਾਂ ਦਿਖਾਇਆ ਸੀਗਾ ਮੰਨ ਲਓ ਪਾਰਲਰ, ਉਹ ਸਾਰਿਆਂ ਨੇ ਦੇਖਿਆ ਵੀ ਇਹ ਬਾਰੀ ਦਿਖਾਉਣ ਦੀ ਲੋੜ ਨਹੀਂ। ਜਨਰੇਟਰ ਆਪਾਂ ਚੇਂਜ ਕਰਤਾ ਸੀ, ਵੱਡਾ ਲਿਆਂਦਾ ਸੀ। ਫਿਰ ਆਪਾਂ ਮੰਨ ਲਓ ਇਹ ਇੰਤਜ਼ਾਮ ਇਹੋ ਜਿਹਾ ਕਰਤਾ। ਦੇਖੋ ਹੁਣ ਤਾਂ ਕੰਸਟਰਕਸ਼ਨ ਚੱਲੀ ਜਾਂਦੀ ਹੈ, ਸਾਫ਼ ਸਫਾਈ ਥੋੜ੍ਹੀ ਜਿਹੀ ਘਟੀ ਪਈ ਹੈ ਕਿਉਂਕਿ ਬਾਹਰੋਂ ਕੋਈ ਰੇਤਾ ਆਉਣਾ, ਬਜਰੀ ਆਉਣੀ, ਕਿਉਂਕਿ ਆਹ ਜਿਹੜਾ ਆਪਾਂ ਪਹਿਲਾਂ ਇਜ਼ਰਾਈਲ ਟੈਕਨੋਲੋਜੀ ਸੀਗੀ, ਜੇ ਮਗਰ ਗਾਰਾ ਬਣ ਜਾਂਦਾ ਸੀ। ਇਹ ਸ਼ੈੱਡ ਆਪਾਂ ਸਾਰਾ ਪੱਕਾ ਕਰਕੇ ਅਤੇ ਕਿਊਬੀਕਲ ਮੈਟ ਲਾਉ ਲਾਉਣ ਦੀ ਮੰਨ ਲਓ ਤਿਆਰੀ ਸੀਗੀ ਅਤੇ ਆਪਾਂ ਲਗਭਗ ਕੰਪਲੀਟ ਕਰ ਚੁੱਕੇ ਹਾਂ। ਅੱਜ ਮਿਸਤਰੀ ਦਾ ਕੰਮ ਜਿਹੜਾ ਹੈਗਾ ਫਰਸ਼ ਵਾਲੇ ਦਾ ਖਤਮ ਹੋ ਗਿਆ ਅਤੇ ਜਿਹੜੇ ਇਹ ਗਾਈਆਂ ਦੇ ਲੋਕ ਹੈ ਇਹ ਬਦਲਣੇ ਪੈਣੇ ਸਾਨੂੰ, ਕਿਉਂਕਿ ਆਪਾਂ ਬਹਿੜਾਂ ਵਾਲਾ ਸਿਸਟਮ ਦੂਜੇ ਪਾਸੇ ਕਰਤਾ ਅਤੇ ਮਿਲਕਿੰਗ ਵਾਲੀਆਂ ਗਾਈਆਂ ਦੇ ਕਿਊਬੀਕਲ ਬਹਿੜਾਂ ਵਾਲੇ ਪਾਸੇ ਲਾ ਤੇ। ਇਹ ਥੋੜ੍ਹੀ ਦਿੱਕਤ ਸੀਗੀ, ਜਿਵੇਂ ਬਹਿੜਾਂ ਝੱਲ ਜਾਂਦੀਆਂ ਹੁੰਦੀਆਂ ਮਾਮੂਲੀ ਗਰਮੀ, ਇਹ ਜਿਹੜਾ ਸ਼ਾਮ ਨੂੰ ਜਿਹੜੀ ਛਿਪਦੀ ਧੁੱਪ ਸੀ ਇਹ ਸਾਡੇ ਦੁੱਧ ਵਾਲੀਆਂ ਗਾਈਆਂ 'ਚ ਵੜਦੀ ਸੀ ਇੱਧਰਲੇ ਪਾਸਿਓਂ।
ਉਦੋਂ ਪਸ਼ੂਆਂ ਨੂੰ ਸਟ੍ਰੈਸ ਪੈਂਦਾ ਸੀ, ਗਾਈਆਂ ਵਹਿੜਾਂ ਕੱਟ ਜਾਂਦੀਆਂ ਹੁੰਦੀਆਂ। ਅਤੇ ਆਹ ਆਪਾਂ ਜਿਹੜੀ ਗੱਲ ਕਰਦੇ ਸੀ, ਇਹ ਹੁਣ ਚਲੋ ਗਾਰਾ ਚੱਕੀ ਜਾਂਦੇ ਵਿੱਚੋਂ। ਇੱਕ ਆਪਾਂ ਗੱਲ ਕਰੀ ਸੀਗੀ ਵੀ ਆਪਾਂ ਕੂਲਿੰਗ ਆਪਣਾ ਯੂਨਿਟ ਲਾਉਣ ਵਾਸਤੇ ਸ਼ੈੱਡ ਪਾਉਣਾ ਹੋਲਡਿੰਗ ਏਰੀਏ 'ਚ, ਜਿੱਥੇ ਸੂਣ ਵਾਲੀਆਂ ਗਾਈਆਂ ਜਾਂ ਕੁਛ ਵੀ ਸੀ, ਉਹ ਸਾਹਮਣੇ ਤੁਸੀਂ ਧਿਆਨ ਮਾਰੋਗੇ ਤਾਂ ਦਿਸੂਗਾ, ਉਹ ਸ਼ੈੱਡ ਆਪਾਂ ਉਹ ਪਾਤਾ ਸੀ। ਫਿਰ ਮੈਂ ਗੱਲ ਕਰੀ ਸੀ ਕੁਛ ਸਾਲ ਫਾਰਮ ਕਮਾਈ ਨਹੀਂ ਦਿੰਦਾ। ਦੇਖੋ, ਇਸ ਕੰਮ ਦੇ ਨਾਲ ਸਾਲ ਦੇ ਵਿੱਚ ਵਿੱਚ ਹੁਣ ਤੁਸੀਂ ਵੇਖ ਲਓ ਵੀ ਕਿੰਨੇ ਕੁ ਦਾ ਕੰਮ ਹੈ। ਇਸ ਕੰਮ ਦੇ ਨਾਲ ਨਾਲ ਆਪਦੇ ਜਵਾਕ ਪੜ੍ਹਾ ਗਿਆ ਅਤੇ ਜਿਹੜੀਆਂ ਵਹਿੜਾਂ ਸੀ ਪਿਛਲੇ ਸਾਲ ਵੱਛੀਆਂ ਆਈਆਂ ਸੀਗੀਆਂ, ਉਹ ਉਹਨਾਂ ਨੂੰ ਪਾਲ ਗਿਆ ਵੀ ਆਪਣੇ ਜਵਾਕ ਪਲ ਗਏ ਅਤੇ ਇਹਨਾਂ ਦੇ ਜਵਾਕ ਪਲ ਗਏ। ਇਹ ਹੁਣ ਜਿਹੜੀਆਂ ਵਹਿੜਾਂ ਕੁਛ ਖੇਡਦੀਆਂ ਫਿਰਦੀਆਂ ਦੇਖੋਗੇ, ਇਹ ਪਰ ਜਿਹੜੀਆਂ ਵੱਛੀਆਂ ਸੀ ਬਾਬੇ ਦੀ ਮਿਹਰ ਐਤਕੀ ਇਹ ਵਹਿੜਾਂ ਬਣ ਗਈਆਂ। ਅਤੇ ਪਰ ਐਤਕੀ ਥੋੜ੍ਹੀ ਜਿਹੀ ਮਿਸਮੈਨੇਜਮੈਂਟ ਐਂ ਹੋਈ ਪਈ ਹੈ ਵੀ ਜਦੋਂ ਆਪਾਂ ਫਰਸ਼ ਲਾਉਣੇ ਆ ਤਾਂ ਉੱਧਰ ਜਗ੍ਹਾ ਭੀੜੀ ਹੋ ਜਾਂਦੀ ਹੈ। ਅੱਗੇ ਆਪਾਂ ਆਮ ਦਿਖਾਉਣੇ ਵਹਿੜਾਂ ਸਾਡੀਆਂ ਆਹ ਹੈ ਅਤੇ ਗਾਈਆਂ ਆਹ ਹੈ। ਹੁਣ ਇਹ ਗਾਈਆਂ ਅਤੇ ਵਹਿੜਾਂ ਕੁਛ ਮਿਕਸ ਹੋਈਆਂ ਵੀਆਂ, ਕੁਛ ਇਹ 'ਚ ਪਿਛਲੇ ਸਾਲ ਦੀਆਂ ਜਿਹੜੀਆਂ ਸੂਣ ਵਾਲੀਆਂ ਅਤੇ ਕੁਛ ਜਿਹੜੀਆਂ ਤਿਆਰ ਹੋ ਕੇ ਆਈਆਂ, ਕੁਛ ਵਿੱਚ ਇੱਧਰ ਛੱਡੀਆਂ ਪੈ ਗਈਆਂ ਸੀ, ਕੁਛ ਚੱਲ ਉੱਥੇ ਫਰਸ਼ 'ਤੇ ਜਿਵੇਂ ਟਾਈਮ ਜਿਹਾ ਟੱਪਦਾ ਉਸ ਹਿਸਾਬ ਨਾਲ ਟਾਈਮ ਟਪਾਇਆ ਸੀਗਾ। ਹੁਣ ਆਪਣੀ ਇਹ ਤਾਂ ਹੋ ਗਈ ਪਿਛਲੇ ਸਾਲ 'ਚ ਆਪਾਂ ਕੀ ਕੁਛ ਕੀਤਾ ਜਾਂ ਨੌ ਦਸ ਮਹੀਨਿਆਂ 'ਚ ਆਪਾਂ ਕੀ ਕੁਛ ਕੀਤਾ। ਜਿਹੜੀ ਮੈਂ ਕਹਿੰਦਾ ਸਟਾਰਟਿੰਗ 'ਚ ਕਮਾਈ ਨਹੀਂ ਦਿੰਦਾ, ਉਹ ਉਹਦਾ ਇਹ ਮਕਸਦ ਹੁੰਦਾ ਵੀ ਤੁਸੀਂ ਇੱਕ ਆਈਡੀਅਲ ਜਿਹਾ ਫਾਰਮ ਬਣਾਓ। ਜਦੋਂ ਮੈਂ ਵੀਡੀਓ ਬਣਾਉਣੀ ਸ਼ੁਰੂ ਕਰੀ ਸੀ ਉਦੋਂ ਵੀ ਲਗਭਗ ਜੋ ਕਹਿੰਦੇ ਵੀ ਆਪਾਂ ਜੀ ਫਾਰਮ ਸਟਾਰਟ ਕਿਵੇਂ ਕੀਤਾ ਜਾਵੇ, ਤਾਂ ਮੈਂ ਸਭ ਤੋਂ ਪਹਿਲਾਂ ਇਹ ਕਿਹਾ ਸੀ ਵੀ ਤੁਸੀਂ ਕੁਛ ਫਾਰਮ ਦੇਖੋ, ਫਾਰਮ ਦੇਖਣ ਤੋਂ ਬਾਅਦ ਇੱਕ ਆਈਡੀਅਲ ਜਿਹਾ ਆਪਦੇ ਮਨ 'ਚ ਫਾਰਮ ਬਣਾਓ ਵੀ ਆਪਾਂ ਇਹੋ ਜਿਹਾ ਫਾਰਮ ਬਣਾਉਣਾ, ਉਹਦੇ ਲਈ ਟਾਈਮ ਬਾਉਂਡ ਕਰੋ ਵੀ ਇੰਨੇ ਕੁ ਟਾਈਮ 'ਚ ਆਪਾਂ ਬਣਾ ਦੇਣਾ। ਉਹ ਟਾਈਮ ਬਾਉਂਡ ਦਸ ਤੋਂ ਬਾਰਾਂ ਸਾਲ ਜਾਂ ਪੰਦਰਾਂ ਸਾਲ ਹੋ ਸਕਦਾ। ਜਿਹੜੀ ਇਨਕਮ ਹੈ, ਇਨਕਮ ਜਦੋਂ ਕੰਪਲੀਟ ਹੋ ਗਿਆ ਉਸ ਤੋਂ ਬਾਅਦ ਆਪਾਂ ਵੇਖਾਂਗੇ ਆਪਾਂ ਨੂੰ ਨਿਕਲਦਾ ਕੀ ਹੈ। ਦੇਖੋ, ਅੱਜ ਤੋਂ ਪਹਿਲਾਂ ਮੈਂ ਜੇ ਕਹਿਣਾ ਕਮਾਈ ਹੈ ਨਹੀਂ, ਉਹ ਮੈਂ ਕਹਿਣਾ ਉਹਨੇ ਕਮਾਈ ਆਪਾਂ ਵਿੱਚੋਂ ਕੱਢੀ ਨਹੀਂ ਵੀ ਫਾਰਮ ਦੀ ਰਿਕੁਆਇਰਮੈਂਟ ਆਪਾਂ ਤੋਂ ਪੂਰੀ ਨਹੀਂ ਹੋਈ ਸੀਗੀ। ਇਹ ਜਿਹੜੀਆਂ ਵਹਿੜਾਂ ਦੇਖੀ ਨੇ ਇਹ ਆਪਣੀ ਕਮਾਈ ਹੈ, ਸਾਹਮਣੇ ਸ਼ੈੱਡ ਪਿਛਲੇ ਸਾਲ ਵਾਲੀ ਕਮਾਈ ਹੈ, ਜਾਂ ਜੋ ਇੰਪਰੂਵਮੈਂਟ ਕੀਤੀ ਹੈ ਕੋਸ਼ਿਸ਼ ਕਰੀਏ ਦਿਖਾਉਣ ਦੀ, ਉਹ ਆਪਣੀ ਪਿਛਲੇ ਸਾਲ ਦੀ, ਉਹਨੂੰ ਆਪਾਂ ਕਮਾਈ ਵੀ ਕਹਿ ਸਕਦੇ ਹਾਂ ਜਾਂ ਆਪਾਂ ਸ਼ੈੱਡ 'ਚ ਆਪਾਂ ਲਾਇਆ ਕਹਿ ਸਕਦੇ ਹਾਂ। ਮੈਂ ਕਮਾਈ ਉਸ ਨੂੰ ਮੰਨਦਾ ਤੁਹਾਡਾ ਆਈਡੀਅਲ ਸ਼ੈੱਡ ਕੰਪਲੀਟ ਹੋ ਗਿਆ, ਉਸ ਤੋਂ ਬਾਅਦ ਤੁਸੀਂ ਕਿੰਨੀ ਆਊਟਪੁੱਟ ਕੱਢ ਕੇ ਇਨਵੈਸਟ ਪਾਸੇ ਕਿੰਨਾ ਕਰ ਸਕਦੇ ਹੋ, ਮੈਂ ਅਸਲੀ ਉਹਨੂੰ ਕਮਾਈ ਕਹਿੰਦਾ। ਹੁਣ ਗੱਲ ਕਰਦੇ ਹਾਂ ਡੇਅਰੀ ਫਾਰਮ ਦੇ ਟਾਰਗੇਟ ਦੀ। ਮੇਰਾ ਖਿਆਲ ਹੈ ਵੀ ਜੇ ਟਾਰਗੇਟ ਸਭ ਤੋਂ ਛੋਟਾ ਸ਼ੈੱਡ ਹੈ ਮੇਰਾ, ਜੇ ਕਿਸੇ ਨੇ ਕਹਿਣਾ ਵੀ ਮੈਂ ਫਾਰਮ ਬਣਾਇਆ ਤਾਂ ਸਭ ਤੋਂ ਛੋਟੇ ਫਾਰਮਾਂ 'ਚ ਮੇਰਾ ਫਾਰਮ ਆਊਗਾ। ਅਸੀਂ ਡੇਢ ਸੌ ਪਸ਼ੂ ਦਾ ਕਰੀਬ ਇਹ ਰੱਖਿਆ ਹੋਇਆ, ਸੱਤਰ ਕੁ ਮਿਲਕਿੰਗ ਗਾਵਾਂ ਹੋ ਜਾਣਗੀਆਂ। ਹਾਂ, ਵਹਿੜਾਂ ਵੱਛੀਆਂ ਅੱਸੀ ਨਹੀਂ, ਅੱਸੀ ਥਾਂ 'ਤੇ ਨੱਬੇ ਸੌ ਵੀ ਹੋ ਸਕਦੀਆਂ, ਕਿਉਂਕਿ ਵਹਿੜਾਂ ਨੂੰ ਜਿਹੜੀ ਜਗ੍ਹਾ ਹੁੰਦੀ ਹੈ ਥੋੜ੍ਹੀ ਜਿਹੀ ਲੋੜ ਹੁੰਦੀ ਹੈ ਅਤੇ ਐਡਜਸਟ ਕਰ ਜਾਂਦੀਆਂ।
ਜੇ ਆਪਾਂ ਸੱਤਰ ਕੁ ਗਾਈਆਂ ਮੰਨ ਕੇ ਚੱਲੀਏ, ਫਿਰ ਆਪਾਂ ਐਵਰੇਜ ਸਾਲ ਦਾ ਦੋ ਹਜ਼ਾਰ ਲੀਟਰ ਦੁੱਧ ਪਾ ਸਕਦੇ, ਸੱਤਰ ਮਿਲਕਿੰਗ 'ਤੇ ਗਾਈਆਂ ਹੋਣ। ਅਤੇ ਦੋ ਕੁ ਹਜ਼ਾਰ ਲੀਟਰ ਆਪਾਂ ਜੇ ਸਾਲ ਦੇ ਐਵਰੇਜ ਪਾਉਣੇ ਆ, ਫਿਰ ਉਹਨੂੰ ਆਪਾਂ ਫਾਰਮ ਕਹਿ ਸਕਦੇ ਹਾਂ ਵੀ ਆਈਡੀਅਲ ਫਾਰਮ ਹੁੰਦਾ। ਇਹ ਛੋਟਾ ਹੀ ਹੁੰਦਾ, ਲੋਕ ਤਾਂ ਚਾਰ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ ਵਾਲੇ ਹੀ ਬੈਠੇ ਹੋਣਗੇ, ਪਰ ਇੱਦੂ ਘੱਟ ਮੈਂ ਕਹਿੰਦਾ ਭਵਿੱਖ ਹੈ ਨਹੀਂ, ਕਿਉਂਕਿ ਇੱਦੂ ਘੱਟ ਮਸ਼ੀਨੀਕਰਨ ਨਹੀਂ ਕਰ ਸਕਦੇ। ਮਸ਼ੀਨੀਕਰਨ ਬਿਨਾਂ ਮੰਨ ਲਓ ਜਿਹੜਾ ਲੇਬਰ ਦਾ ਕਹਿ ਲਓ ਜਾਂ ਮੈਨ ਪਾਵਰ ਘੱਟ ਜਿਹੜੀ ਚਾਹੀਦੀ ਹੁੰਦੀ ਹੈ, ਉਹ ਨਹੀਂ ਕਰ ਸਕਦੇ। ਵੀ ਯਾਨੀ ਸਭ ਤੋਂ ਛੋਟਾ ਇਹ ਆਈਡੀਆ ਤੁਹਾਨੂੰ ਬਣਾਉਣਾ ਪੈਣਾ ਜੇ ਤੁਸੀਂ ਭਵਿੱਖ 'ਚ ਫਾਰਮਿੰਗ ਦੇ ਲਾਈਨ 'ਚ ਰਹਿਣਾ ਤਾਂ। ਦੇਖੋ, ਇਹ ਪਹਿਲਾਂ ਕਹਿੰਦੇ ਹੁੰਦੇ ਸੀ ਪੰਜਾਹ ਗਾਈਆਂ ਵਾਲੇ, ਅਸੀਂ ਜੋ ਪੀ ਡੀ ਐਫ ਏ ਜਾਣ ਲੱਗੇ ਲੱਗੇ ਨਾ, ਉਦੋਂ ਸੋਚ ਪੀ ਡੀ ਐਫ ਏ ਦੀ ਹੋਰ ਹੁੰਦੀ, ਬਹੁਤ ਵਧੀਆ ਹੁੰਦੀ ਸੀ। ਉਦੋਂ ਕਹਿੰਦੇ ਹੁੰਦੇ ਸੀ ਪੰਜਾਹ ਪਸ਼ੂਆਂ ਦਾ ਤੁਸੀਂ ਫਾਰਮ, ਜਿੰਨਾ ਚਿਰ ਪੰਜਾਹ ਪਸ਼ੂਆਂ 'ਤੇ ਤੁਸੀਂ ਨਹੀਂ ਪਹੁੰਚਦੇ, ਤੁਹਾਡਾ ਫਾਰਮ ਕਦੋਂ ਵੀ ਡੁੱਬ ਸਕਦਾ। ਉਹਦਾ ਕਾਰਨ ਇਹੀ ਸੀ, ਉਹ ਸਮਝ ਨਹੀਂ ਆਉਂਦਾ ਸੀ। ਹੁਣ ਹੋ ਸਕਦਾ ਕਈਆਂ ਲੋਕਾਂ ਦੇ ਹੁਣ ਨਾ ਸਮਝ ਆਵੇ, ਕਿਉਂਕਿ ਦੇਖੋ ਜਿਹੜਾ ਦੁੱਧ ਢੋਲਾਂ 'ਚ ਪਾ ਕੇ ਵੇਚਣਾ, ਇਹਦਾ ਭਵਿੱਖ ਹੈ ਨਹੀਂ, ਪਤਾ ਨਹੀਂ ਕਦੋਂ ਇਹ ਮੰਨ ਲਓ ਸਰਕਾਰ ਬੰਦ ਕਰ ਦੇ। ਦੁੱਧ ਹਮੇਸ਼ਾ ਆਪਾਂ ਨੂੰ ਕੰਪਨੀਆਂ ਨੂੰ ਦੇਣਾ ਪੈਣਾ ਅਤੇ ਕੰਪਨੀਆਂ ਇੰਨੀਆਂ ਕੁ ਸਿਆਣੀਆਂ ਹੋ ਗਈਆਂ ਵੀ ਜਿੱਥੋਂ ਦੋ ਹਜ਼ਾਰ ਲੀਟਰ, ਪੰਦਰਾਂ ਸੌ ਲੀਟਰ ਦੁੱਧ ਨਹੀਂ ਮਿਲਦਾ, ਉਹਨੂੰ ਰੇਟ ਨਹੀਂ ਦਿੰਦੀਆਂ। ਇਹ ਇਕੱਠਾ ਕਰਨਾ ਇਹਨਾਂ ਨੂੰ ਵੀ ਖਰਚੇ ਪੈਂਦੇ ਹੁੰਦੇ ਆ, ਅਤੇ ਜਦੋਂ ਆਪਾਂ ਇਕੱਠਾ ਦੁੱਧ ਦਿੰਦੇ ਹਾਂ ਤਾਂ ਉਹਦਾ ਰੇਟ ਵਧੀਆ ਬਣ ਜਾਂਦਾ। ਬਾਕੀ ਨੈਸਲੇ ਦਾ ਤਾਂ ਮੈਂ ਜ਼ਿਆਦਾ ਨੈਸਲੇ ਦੇ ਤੌਰ 'ਤੇ ਗੱਲ ਕਰਦਾ ਹੁੰਦਾ, ਜਿੰਨਾ ਕੁ ਮੈਂ ਹਿਸਾਬ ਲਾਇਆ ਵੀ ਆਮ ਫਾਰਮਰ ਦਾ ਅਤੇ ਮੇਰੇ ਫਾਰਮ ਦੇ ਦੁੱਧ ਦਾ ਘੱਟੋ ਘੱਟ ਦਸ ਤੋਂ ਬਾਰਾਂ ਰੁਪਈਏ ਦਾ ਵੱਟਾ। ਜਿਹੜਾ ਸਮਾਲ ਲਾਰਜ ਫਾਰਮ 'ਚ ਆ ਗਿਆ ਡੇਢ ਸੌ ਲੀਟਰ ਤੋਂ ਉੱਪਰ ਵਾਲਾ, ਉਹਦੇ ਨਾਲੋਂ ਵੀ ਮੇਰਾ ਖਿਆਲ ਹੈ ਮੇਰਾ ਸੱਤ ਅੱਠ ਰੁਪਈਏ ਦਾ ਵੱਟਾ ਪੈ ਜਾਂਦਾ। ਨੈਸਲੇ ਕੀ ਕਰਦੀ ਹੈ? ਨੈਸਲੇ ਵੋਲਿਊਮ ਇਨਸੈਂਟਿਵ ਨੈਸਲੇ ਵੇਰਕਾ ਵੀ ਦਿੰਦੀ ਹੈ, ਪਰ ਮੈਂ ਵੇਰਕਾ ਬਾਰੇ ਬਾਹਲਾ ਮੈਂ ਨਹੀਂ ਕਹੂੰਗਾ, ਕਿਉਂਕਿ ਆਪਾਂ ਨੂੰ ਬਾਹਲਾ ਦੁੱਧ ਨਹੀਂ ਪਾਇਆ, ਹੋ ਸਕਦਾ ਉਹਦੇ 'ਚ ਮੈਨੂੰ ਕਲੀਅਰ ਪਤਾ ਨਾ ਹੋਵੇ। ਜਦੋਂ ਆਪਾਂ ਦੁੱਧ ਪਾਉਣਾ ਹੁੰਦਾ, ਦੁੱਧ ਦੇਖੋ ਪ੍ਰੋਡਕਸ਼ਨ ਕੋਸਟ ਜਿੰਨਾ ਦੁੱਧ ਵਧੀ ਜਾਂਦਾ ਉਨੀ ਪ੍ਰੋਡਕਸ਼ਨ ਕੋਸਟ ਘਟੀ ਜਾਂਦੀ ਹੈ। ਮੈਂ ਦੇਖਿਆ ਮੁੰਡੇ ਵੀਹ ਵੀਹ ਪੱਚੀ ਪੱਚੀ ਪਸ਼ੂਆਂ 'ਤੇ ਇੱਕ ਜਣਾ ਆਪ ਲੱਗਿਆ ਹੁੰਦਾ, ਇੱਕ ਨਾਲ ਭਈਆ ਵੀ ਰੱਖਿਆ ਹੁੰਦਾ। ਫਿਰ ਜੇ ਤੀਹ ਚਾਲੀ ਪਸ਼ੂਆਂ 'ਤੇ ਜਾਂਦੇ ਆ ਤਾਂ ਫਿਰ ਚਾਰ ਚਾਰ ਤਿੰਨ ਤਿੰਨ ਭਈਏ ਫਿਰਦੇ ਹੁੰਦੇ ਆ। ਹੁਣ ਜੇ ਆਪਾਂ ਦੇਖੀਏ ਆਪਣੇ ਫਾਰਮ 'ਤੇ ਜੇ ਦੋ ਬੰਦੇ ਆ ਤਾਂ ਬੜਾ ਸੌਖਾ ਸੀ ਕੰਮ ਕਰੀ ਜਾਂਦੇ, ਕਿਉਂਕਿ ਜਿਹੜੀ ਫੀਡਿੰਗ ਹੈ ਟੋਟਲ ਮੰਨ ਲਓ ਮਸ਼ੀਨੀਕਰਨ ਹੋ ਗਈ। ਚਵਾਈ ਜ਼ਰੂਰ ਠੀਕ ਹੈ ਵੀ ਦੋ ਢਾਈ ਘੰਟੇ ਲੱਗਦੇ ਆ। ਅਤੇ ਇਹ ਕੰਮ ਚੱਲਦੇ 'ਚ ਵੀ ਡਿਸਕਸ਼ਨ ਚੱਲੀ ਗਈ ਹੈ ਵੱਛੀਆਂ ਵੇਚਣ ਦੀ, ਇਹ ਕਰਨ ਦੀ। ਉੱਥੇ ਹੀ ਮੈਂ ਇਹੀ ਕਿਹਾ ਸੀਗਾ ਵੀ ਵੀ ਵੱਛੀਆਂ ਵੇਚਣ ਦਾ ਫਾਰਮਰ ਨੂੰ ਫਾਇਦਾ ਤਾਂ ਨਹੀਂ ਹੁੰਦਾ, ਕਿਉਂਕਿ ਵੱਛੀਆਂ ਫਾਰਮਰ ਦਾ ਟਾਈਮ ਨਹੀਂ ਭਾਲਦੀਆਂ। ਜਦੋਂ ਇਹ ਦੁੱਧ ਛੱਡਤਾ ਇਹਨਾਂ ਨੇ, ਇਹ ਆਪਦੀ ਫੀਡਿੰਗ 'ਤੇ ਆ ਗਈਆਂ, ਫਿਰ ਇਹਨਾਂ ਨੂੰ ਇਕੱਲੀ ਏ ਆਈ ਕਰਨ ਵੇਲੇ ਇਹਨਾਂ ਦੇ ਵਿੱਚ ਵੜਨਾ ਅਤੇ ਇਹ ਮੰਨ ਲਓ ਟਾਈਮ ਨਹੀਂ ਖਰਾਬ ਕਰਦੀਆਂ। ਵੱਛੀਆਂ ਪਾਲਣ 'ਚ ਫਾਰਮਰ ਨੂੰ ਦਿੱਕਤ ਨਹੀਂ ਆਉਂਦੀ। ਜੇ ਮੈਂ ਕਹਿੰਦਾ ਮੈਂ ਸੱਤ ਸੱਤਰ ਮਿਲਕਿੰਗ ਗਾਵਾਂ ਰੱਖਣੀਆਂ, ਸੱਤਰਾਂ ਦਾ ਇੱਕ ਆਈਡੀਆ ਹੈਗਾ ਵੀ ਸੱਤਰਾਂ ਨੂੰ ਚੋਣ 'ਤੇ ਕਿਵੇਂ ਮਰਜ਼ੀ ਹੈ ਜੋ ਪੈਨ ਬਣਾਵਾਂਗੇ। ਹੁਣ ਠੀਕ ਹੈ ਥੋੜ੍ਹਾ ਜਿਹਾ ਉਲਝਿਆ ਪਿਆ ਕੰਮ ਹੈ, ਸੁਲਝਾ ਵੀ ਲਵਾਂਗੇ ਤਾਂ ਮੰਨ ਲਓ ਡੇਢ ਤੋਂ ਦੋ ਘੰਟੇ ਮੰਨ ਕੇ ਚੱਲੋ ਚੁਆਈ ਸੁਬਾਹ ਸ਼ਾਮ, ਉਹ ਚਾਰ ਘੰਟੇ ਮੰਨ ਲਓ ਬੰਦੇ ਨੂੰ ਥਕਾ ਦੇਣ ਵਾਲੇ ਹੁੰਦੇ ਆ। ਜਿਹੜੀ ਫੀਡਿੰਗ ਹੈ ਹੋਰ ਹੈ, ਸਫਾਈ ਹੈ, ਉਹ ਮੰਨ ਲਓ ਸਕਰੈਪਰ ਲੱਗ ਜਾਣਗੇ, ਸਫਾਈ ਦਾ ਕੰਮ ਘੱਟ ਜੂਗਾ। ਵੀ ਹਰੇਕ ਕੰਮ ਘੰਟੇ ਜਾਂ ਦੋ ਘੰਟਿਆਂ 'ਚ ਬਾਉਂਡ ਹੁੰਦਾ ਚੌਵੀ ਘੰਟਿਆਂ 'ਚੋਂ। ਜਿਹੜੀ ਮਿਲਕਿੰਗ ਹੈ ਇਹ ਟਾਈਮ ਲਵਾਉਂਦੀ ਹੈ।
ਤਾਂ ਕਰਕੇ ਦੁੱਧ ਵਾਲੀਆਂ ਗਾਈਆਂ ਆਪਾਂ ਨੂੰ ਕੰਟਰੋਲ ਕਰਨਾ ਪੈਣਾ। ਵੱਛੀਆਂ ਮੇਰੇ ਖਿਆਲ ਜੇ ਵੱਧ ਪਲ ਜਾਣ ਕੋਈ ਨੁਕਸਾਨ ਨਹੀਂ ਹੁੰਦਾ, ਜਗ੍ਹਾ ਘੱਟ ਸਾਰ ਲੈਂਦੀਆਂ। ਹੁਣ ਜਿਵੇਂ ਐਡਜਸਟ ਕਰੀ ਜਾਂਦੇ ਹਾਂ, ਜਿੱਥੇ ਵਿਚਾਰੀਆਂ ਬਹਿੜਾਂ ਸੀਗੀਆਂ, ਜਿਵੇਂ ਜੇ ਉਹਨਾਂ ਨੂੰ ਜਗ੍ਹਾ ਦੇਤੀ ਉਵੇਂ ਜੇ ਉਹ ਐਡਜਸਟ ਹੋਈ ਜਾਂਦੇ ਆ। ਹੁਣ ਅਗਲੇ ਸਾਲ ਦਾ ਜਿਹੜਾ ਆਪਣੇ ਟਾਰਗੇਟ ਹੋਊਗਾ ਵੀ ਇਹਨੂੰ ਕੰਪਲੀਟ ਕਰਨਾ, ਜੋ ਕਮੀ ਰਹਿੰਦੀ ਉਹ ਕੱਢਣੀ, ਜਿਹੜੀਆਂ ਐਤਕੀ ਵੱਛੀਆਂ ਨਿੱਕੀਆਂ ਆਈਆਂ ਕਾਫਸ ਆਈਆਂ ਉਹਨਾਂ ਨੂੰ ਤਿਆਰ ਕਰਨਾ। ਅਤੇ ਜੇ ਮੰਨ ਲਓ ਜਾਂ ਤਾਂ ਇਹਨੂੰ ਵਧਾਇਆ ਜਾਊਗਾ ਜਾਂ ਫਿਰ ਇਹਨਾਂ ਜਿੰਨੀਆਂ ਵਹਿੜਾਂ ਤਿਆਰ ਹੋਈਆਂ ਪਰ ਸੀਗੀਆਂ ਉਹਨਾਂ ਕੁ 'ਚ ਸੇਲ ਆਊਟ ਹੋਊਗੀ, ਫਿਰ ਆਪਾਂ ਨੈੱਟ ਪ੍ਰੋਫਿਟ ਦੇਖ ਸਕਦੇ ਹਾਂ ਵੀ ਕਿੰਨਾ ਕੁ ਆ ਸਕਦਾ। ਚਲੋ ਜਦੋਂ ਆਇਆ ਆਪਾਂ ਉਦੋਂ ਗੱਲ ਕਰਾਂਗੇ। ਮੇਰਾ ਆਈਡੀਆ ਸੀ ਟਾਰਗੇਟ ਬਣਾਓ, ਮਿਨੀਮਮ ਮਤਲਬ ਸੌ ਗਾਂ ਦਾ ਘੱਟੋ ਘੱਟ ਟਾਰਗੇਟ ਹੋਵੇ ਅਤੇ ਤੁਸੀਂ ਆਪਦੇ ਸਾਰੇ ਕੁਛ ਭੁੱਲ ਕੇ, ਠੀਕ ਹੈ ਮੈਂ ਨਹੀਂ ਕਹਿੰਦਾ ਵੀ ਆਪਦੇ ਜਵਾਕ ਨਾ ਪੜ੍ਹਾਓ ਜਾਂ ਆਪਦਾ ਪਰਿਵਾਰ ਨਾ ਚਲਾਓ, ਜਿੰਨਾ ਕੁ ਆਪਾਂ ਨੂੰ ਲੋੜ ਹੁੰਦੀ ਹੈ ਕਿਰਸ ਜੀ ਨਾਲ ਪੈਸਾ ਇਹ 'ਚੋਂ ਕੱਢ ਕੇ ਆਪਦੇ ਪਰਿਵਾਰ 'ਤੇ ਲਾਓ, ਬਾਕੀ ਫਾਰਮ 'ਤੇ ਲਾਉਂਦੇ ਰਹੋ। ਹੋ ਸਕਦਾ ਅੱਜ ਗੱਲਾਂ ਭੈੜੀਆਂ ਲੱਗਦੀਆਂ ਹੋਣ, ਪਰ ਜੇ ਕੋਈ ਲਾਉਣ ਲੱਗ ਗਿਆ ਥੋੜ੍ਹੇ ਜਿਹੇ ਆਪਦੇ ਨਾ, ਜਿੰਨਾ ਕੁ ਮੈਂ ਦੇਖਿਆ ਆਮ ਫੀਡ ਫੈਕਟਰੀਆਂ ਜਾਂ ਹੋਰਾਂ ਨਾਲ ਗੱਲਾਂ ਹੁੰਦੀਆਂ, ਜਦੋਂ ਫਾਰਮਰ ਥੋੜ੍ਹੀ ਜਿਹੀ ਕਮਾਈ ਕਰਨ ਲੱਗਦਾ ਉਹ ਆਪਦੇ ਖਰਚੇ ਵਧਾ ਲੈਂਦਾ। ਖਰਚੇ ਕੀ ਵਧਾ ਲੈਂਦਾ? ਮੰਨ ਲਓ ਗੱਲਾਂ ਸੁਣਦਾ ਕਮਾਈ ਦੀਆਂ, ਕਮਾਈ ਵੱਧ ਤੋਂ ਵੱਧ ਦਿਖਾਈ ਜਾਂਦੀ ਹੈ, ਫਿਰ ਉਹ ਗੱਡੀਆਂ ਜਿਹੀਆਂ ਲੈ ਲੈ ਕੇ ਵੱਡੀਆਂ ਵੱਡੀਆਂ ਦਿਖਾਈਆਂ ਜਾਂਦੀਆਂ, ਉਹਨਾਂ ਮਗਰ ਲੱਗ ਕੇ ਅਤੇ ਲੋਕ ਆਪਦੇ ਖਰਚੇ ਵਧਾ ਲੈਂਦੇ, ਸਾਧਨ ਹੋਰ ਲੈ ਲੈਂਦੇ, ਜਾਂ ਮੰਨ ਲਓ ਆਪਦਾ ਰਹਿਣ ਸਹਿਣ ਦਾ ਸਟੈਂਡਰਡ ਮੰਨ ਲਓ ਕੇਰਾਂ ਉੱਚਾ ਚੱਕ ਲੈਣਾ। ਦੇਖੋ ਸਟੈਂਡਰਡ ਜਿਹੜਾ ਲਿਵਿੰਗ ਸਟੈਂਡਰਡ ਹੁੰਦਾ ਇਹ ਚੱਕਣ 'ਤੇ ਸੌ ਵਾਰੀ ਸੋਚ ਲਓ, ਉਦੋਂ ਬਾਅਦ ਨੀਵਾਂ ਕਰਨਾ ਬੜਾ ਔਖਾ ਹੋ ਜਾਂਦਾ। ਜੇ ਤੁਸੀਂ ਸਾਦਾ ਜੀਵਨ ਜਿਉਈ ਜਾਂਦੇ ਆ, ਕੋਈ ਹਵਾ 'ਚ ਨਹੀਂ ਆਉਂਦੇ, ਕੋਈ ਵਡਿਆਈ ਨਹੀਂ ਕਰਦੇ, ਤਾਂ ਬੜੇ ਘੱਟ ਖਰਚੇ ਨਾਲ ਆਪਣੇ ਪਿੰਡਾਂ 'ਚ ਰਿਹਾ ਜਾ ਸਕਦਾ। ਅਤੇ ਅਸੀਂ ਰਹਿ ਕੇ ਦੇਖਿਆ, ਅੱਜ ਵੀ ਉਵੇਂ ਹੀ ਰਹਿੰਦੇ ਹਾਂ। ਮੰਨ ਲਓ ਵੀ ਆਪਾਂ ਜੇ ਸਾਧਨ ਵੇਖੀਏ ਜਾਂ ਕੋਈ ਗੱਡੀ ਵੇਖੀਏ, ਅਸੀਂ ਅੱਜ ਵੀ ਪ੍ਰਿਓਰਟੀ ਉਹੀ ਦਿੰਦੇ ਹਾਂ ਵੀ ਆਪਦੇ ਜਾਇਜ਼ ਪੈਸਿਆਂ 'ਚ ਚੰਗੀ ਐਵਰੇਜ ਵਾਲੀ ਗੱਡੀ ਰੱਖੀ ਜਾਵੇ। ਜੇ ਕੋਈ ਗੱਡੀ ਦੀ ਗੱਲ ਕਰਦਾ ਤਾਂ ਜਿਹੜੇ ਹੁਣ ਮੰਨ ਲਓ ਸਕਾਰਪੀਓ ਜਾਂ ਕੋਈ ਵੱਡੀਆਂ ਗੱਡੀਆਂ ਜਾਂ ਬੁਲਟ ਲੈ ਲੈਣਾ, ਉਹਨਾਂ ਦੇ ਰਨਿੰਗ 'ਚ ਖਰਚੇ ਬਹੁਤ ਹੋ ਜਾਂਦੇ ਆ। ਤਾਂ ਕਰਕੇ ਕੋਸ਼ਿਸ਼ ਕਰਿਆ ਕਰੋ ਜਿੰਨਾ ਚਿਰ ਤੁਸੀਂ ਆਪਦੇ ਆਈਡੀਏ 'ਤੇ ਨਹੀਂ ਪਹੁੰਚਦੇ, ਜਿੰਨਾ ਕੁ ਆਪਦਾ ਮੰਨ ਲਓ ਰਹਿਣ ਸਹਿਣ ਦਾ, ਮੈਂ ਨਹੀਂ ਕਹਿੰਦਾ ਵੀ ਜਮਾਂ ਕੁਛ ਖਾਓ ਪੀਓ ਨਾ, ਖਾਓ ਪੀਓ ਵਧੀਆ, ਪਰ ਉਹਨੂੰ ਥੋੜ੍ਹਾ ਜਿਹਾ ਇੰਨਾ ਕੁ ਮੇਨਟੇਨ ਰੱਖੋ ਵੀ ਆਪਣੇ ਫਾਰਮ 'ਤੇ ਇਨਵੈਸਟਮੈਂਟ ਹੁੰਦੀ ਰਹੇ। ਹੋ ਸਕਦਾ ਕੁਛ ਲੋਕ ਅੱਜ ਵੀ ਆਖਣ ਵੀ ਤੁਸੀਂ ਜੀ ਮੰਨ ਲਓ ਰਹਿਣ ਸਹਿਣ ਨੀਵਾਂ ਰੱਖਣ ਨੂੰ ਆਖੀ ਜਾਂਦੇ। ਮੈਂ ਨੀਵਾਂ ਨੂੰ ਤਾਂ ਆਹੁੰਦਾ ਹੁੰਦਾ ਵੀ ਤੁਸੀਂ ਜਿਹੜੀ ਇਨਵੈਸਟਮੈਂਟ ਹੈ ਤੁਹਾਡੇ ਧੰਦੇ 'ਤੇ ਲੱਗੇ, ਜੇ ਧੰਦੇ 'ਤੇ ਲੱਗੂਗੀ ਤਾਂ ਤੁਹਾਨੂੰ ਸੁੱਖ ਹੋ ਜੂਗਾ। ਹੁਣ ਦੇਖੋ ਮੈਂ ਦੇਖਿਆ ਕਈ ਫਾਰਮਾਂ 'ਤੇ ਪਿਛਲੇ ਦਸ ਦਸ ਪੰਦਰਾਂ ਪੰਦਰਾਂ ਸਾਲਾਂ ਤੋਂ ਮੰਨ ਲਓ ਕੋਸ਼ਿਸ਼, ਮੈਂ ਉਹਨਾਂ ਨਾਲ ਮਿਲਵਰਤਨ ਹੈ ਪੁਰਾਣਾ ਹੈ, ਕਿਉਂਕਿ ਸਾਡੀ ਇਹ ਲਾਈਨ ਇਕੱਲੀ ਡੇਅਰੀ ਫਾਰਮ ਦੀ ਨਹੀਂ ਹੈਗੀ। ਸਾਡੀ ਇਹ ਲਾਈਨ ਤਾਂ ਸ਼ੁਰੂ ਹੋ ਗਈ ਸੀ ਸਾਡੇ ਨਿੱਕੇ ਨਿੱਕੇ ਹੁੰਦਿਆਂ ਤੋਂ, ਜਦੋਂ ਸਾਡਾ ਪਾਪਾ ਜੀ ਵਪਾਰ ਕਰਦੇ ਸੀ। ਵਪਾਰੀ ਤੋਂ ਪਸ਼ੂ ਅਕਸਰ ਹੀ ਡੇਅਰੀ ਫਾਰਮਰ ਲੈ ਕੇ ਜਾਂਦੇ ਸੀ। ਉਦੋਂ ਪਿੰਡਾਂ 'ਚ ਫਾਰਮਾਂ ਦਾ ਦੌਰ ਹੈ ਨਹੀਂ ਸੀ ਅਤੇ ਸ਼ਹਿਰਾਂ 'ਚ ਜਿਹੜੇ ਨੌਰੇ ਨੂੰ ਆਪਾਂ ਡੇਅਰੀ ਕਹਿ ਸਕਦੇ ਹਾਂ ਜਾਂ ਨੌਰੇ ਕਹਿ ਸਕਦੇ ਹਾਂ ਜਾਂ ਸ਼ਹਿਰਾਂ ਵਾਲੇ ਕਹਿ ਸਕਦੇ ਹਾਂ, ਜਿਹੜੇ ਬੰਦੇ ਦੁੱਧ ਵੇਚਦੇ ਸੀ, ਉਹਨਾਂ ਬੰਦਿਆਂ ਨਾਲ ਸਾਡਾ ਵਾਹ ਬੜੇ ਨਿੱਕੇ ਹੁੰਦਿਆਂ ਤੋਂ ਹੈ।
ਜਿਹੜੇ ਬੰਦੇ ਨੇ ਆਪਦੇ ਧੰਦੇ 'ਤੇ ਪੈਸਾ ਲਾਇਆ, ਉਹ ਮੰਨ ਲਓ ਵਧਿਆ। ਜਿਹਨੇ ਮੰਨ ਲਓ ਐਸ਼ ਪ੍ਰਸਤੀ ਜਿੰਨੀ ਕੁ ਵਧਾ ਤੀ ਜਾਂ ਜਿੰਨਾ ਕੁ ਉਹਨੂੰ ਲੱਗਿਆ ਵੀ ਕਮਾਈ ਸਾਡੇ ਧੰਦੇ ਜ਼ਿਆਦੇ ਹੈ, ਜਦੋਂ ਆਪਣਾ ਮਨ ਮੰਨ ਗਿਆ ਕਮਾਈ ਜ਼ਿਆਦੇ ਹੈ, ਫਿਰ ਆਪਾਂ ਇਹਨੂੰ ਆਪਦੇ ਰਹਿਣ ਸਹਿਣ ਨੂੰ ਓਨਾ ਸਸਤਾ ਨਹੀਂ ਰੱਖ ਸਕਦੇ ਜਾਂ ਸਾਦਾ ਨਹੀਂ ਰੱਖ ਸਕਦੇ। ਜਿੰਨਾ ਚਿਰ ਆਪਾਂ ਇਹਨੂੰ ਸਾਦਾ ਰੱਖੀ ਜਾਂਦੇ ਹਾਂ, ਓਨਾ ਚਿਰ ਜਿਹੜਾ ਆਪਣਾ ਆਪਣਾ ਇਨਵੈਸਟਮੈਂਟ ਹੈਗੀ ਹੈ, ਉਹ ਫਾਰਮ ਨੂੰ ਮੰਨ ਲਓ ਅੱਗੇ ਲਈ ਜਾਂਦੀ।